ਪਿਛਲੇ ਦਿਨੀਂ ਜਦੋਂ ਕੇਂਦਰ ਸਰਕਾਰ ਨੇ ਆਪਣੇ ਸ਼ਬਦ ਚੱਕੀ ਆ, ਉਸ ਦਿਨ ਤੋਂ ਲੈ ਕੇ ਜੋ ਪਾਕਿਸਤਾਨ ਨੇ ਇੱਕ ਸਾਜ਼ਿਸ਼ ਦੇ ਤਹਿਤ ਜੰਮੂ ਕਸ਼ਮੀਰ ਵਿੱਚ ਲਗਾਤਾਰ ਆਤੰਕਵਾਦੀ ਹਮਲੇ ਕੀਤੇ ਆ, ਤੀਰਥ ਯਾਤਰੀਆਂ ਤੇ ਹਮਲੇ ਕੀਤੇ ਆ, ਜਿਨ੍ਹਾਂ ਵਿੱਚ 10 ਦੇ ਕਰੀਬ ਤੀਰਥ ਯਾਤਰੀਆਂ ਦੀ ਕੈਜੁਅਲਟੀ ਹੋਈਆਂ ਔਰ ਭਾਰਤੀ ਸੈਨਾ ਤੇ ਜੋ ਲਗਾਤਾਰ ਇੱਕ ਦੋ ਦਿਨ ਤੋਂ ਹਮਲੇ ਹੋ ਰਹੇ ਆ, ਇਹ ਪਾਕਿਸਤਾਨ ਦਾ ਇੱਕ ਸੰਯੋਜਿਤ ਸ਼ੜਯੰਤਰ ਆ। ਭਾਰਤ ਨੂੰ ਕਮਜ਼ੋਰ ਕਰਨ ਲਈ, ਭਾਰਤ ਦੇ ਲੋਕਤੰਤਰ ਨੂੰ ਕਮਜ਼ੋਰ ਕਰਨ ਦੀ ਇਹ ਸਾਜ਼ਿਸ਼ ਆ, ਜਿਹਨੂੰ ਯੂਥ ਸਿਟੀਜਨ ਕੌਂਸਲ ਪੰਜਾਬ ਹਰਗਿਜ਼ ਬਰਦਾਸ਼ਤ ਨਹੀਂ ਕਰੇਗੀ। ਇਸੇ ਰੋਸ ਦੇ ਵਿਰੁੱਧ ਜੋ ਸ਼ਰਧਾਲੂਆਂ ਤੇ ਹਮਲੇ ਹੋਏ ਆ, ਪਾਕਿਸਤਾਨ ਦੀ ISI ਨੇ ਕਰਾਏ ਆ, ਪਾਕਿਸਤਾਨ 'ਚ ਇੰਡੀਆ ਸੈਨਾ ਤੇ ਹਮਲੇ ਹੋ ਰਹੇ ਆ, ਉਹਦੇ ਰੋਸ ਸਵਰੂਪ ਵਿੱਚ ਅੱਜ ਯੂਥ ਸਿਟੀਜਨ ਕੌਂਸਲ ਪੰਜਾਬ ਨੇ ਆਪਣੇ ਆਤੰਕਵਾਦ ਦਾ, ਪਾਕਿਸਤਾਨ ਦਾ ਪੁਤਲਾ ਫੂਕਣ ਜਾ ਰਿਹਾ। ਮੈਂ ਭਾਜੀ ਪਹਿਲਾਂ ਹੀ ਕਿਹਾ, ਜੋ ਤੀਰਥ ਯਾਤਰੀਆਂ ਤੇ ਤੇ ਭਾਰਤੀ ਸੈਨਾ ਤੇ ਜੋ ਹਮਲੇ ਹੋ ਰਹੇ ਆ, ਪਾਕਿਸਤਾਨ ਦੀ ISI ਕਰਵਾ ਰਹੀ ਆ, ਅਸੀਂ ਸਖਤ ਨਿਖੇਧੀ ਕਰਦੇ ਹਾਂ ਔਰ ਹਿੰਦੁਸਤਾਨ ਦੀ ਜਨਤਾ ਕਿਸੇ ਹਾਲਤ ਵਿੱਚ ਵੀ ਇਹਨੂੰ ਬਰਦਾਸ਼ਤ ਨਹੀਂ ਕਰੇਗੀ।
ਪਰ ਦੇਖਿਆ ਜਾਵੇ ਕਿਤੇ ਨਾ ਕਿਤੇ ਖੁਫੀਆ ਜਿਹੜੀ ਇਹਨਾਂ ਦੀ ਏਜੰਸੀ ਫੇਲ ਹੋ ਰਹੀ ਹੈ, ਕਿਉਂਕਿ ਪਾਕਿਸਤਾਨ ਦੇ ਲੋਕ ਉਗਰਵਾਦ ਭਾਰਤ ਵਿੱਚ ਆ ਕੇ ਹਮਲੇ ਕਰ ਰਹੇ ਨੇ।
ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ। ਇੱਥੇ ਹਰ ਬੰਦੇ ਨੂੰ ਇੱਜ਼ਤ ਮਾਨ ਦੀ ਨਿਗਾਹ 'ਚ ਦੇਖਿਆ ਜਾਂਦਾ ਆ ਔਰ ਇਸੇ ਕੜੀ ਦੇ ਵਿੱਚ ਕੁਝ ਸ਼ਰਾਰਤੀ ਤੱਤਵ ਪਾਕਿਸਤਾਨ ਤੋਂ ਅੰਦਰ ਐਂਟਰ ਹੋ ਕੇ ਸਾਡੇ ਹਿੰਦੁਸਤਾਨੀਆਂ ਦੇ, ਸਾਡੇ ਭਰਾਵਾਂ ਦੇ ਵਿੱਚ ਰਹਿ ਕੇ ਇਹ ਸ਼ੜਯੰਤਰ ਰਚਦੇ ਆ, ਜਿਹਨੂੰ ਭਾਰਤੀ ਸਰਕਾਰ, ਭਾਰਤੀ ਸੈਨਾ ਬੜੀ ਤੇਜ਼ੀ ਨਾਲ ਕੁਚਲਣ ਜਾ ਰਹੀ ਆ ਔਰ ਤੇਜ਼ੀ ਨਾਲ ਇਹਨਾਂ ਦੇ ਕੁਚਲਣ ਹੋਣ ਦੇ ਕਾਰਨ ਹੀ ਆਪਣੇ ਰੋਸ ਸਵਰੂਪ ਵਿੱਚ ਇਹ ਅੰਤਿਮ ਸਾਹ ਲੈ ਰਿਹਾ ਆਪਣਾ ਆਤੰਕਵਾਦ।